Jan Shakti News ਦੇਖ ਰਹੇ ਦਰਸ਼ਕਾਂ ਨੂੰ ਬਾਠ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਅੱਜ ਚੇਅਰਮੈਨ ਰਣਧੀਰ ਸਿੰਘ ਢਿਲੋਂ ਦੀ ਯੋਗ ਅਗਵਾਈ ਹੇਠ ਚੂਹੜਚੱਕ ਨਗਰ ਦੇ ਵਿੱਚ ਇੱਕ ਵੱਡਾ ਇਕੱਠ ਕੀਤਾ ਗਿਆ। ਇਸ ਇਕੱਠ ਵਿੱਚ ਵਿਸੇਸ਼ ਤੌਰ ਤੇ ਲੋਕ ਸਭਾ ਹਲਕਾ ਫਰੀਦਕੋਟ ਤੋਂ ਅਕਾਲੀ ਦਲ ਦੇ ਉਮੀਦਵਾਰ ਰਾਜਵਿੰਦਰ ਸਿੰਘ ਨੇ ਫੇਰੀ ਪਾਈ। ਉਹਨਾਂ ਦੇ ਨਾਲ ਮੱਖਣ ਸਿੰਘ ਬਰਾੜ, ਇਸ ਤੋਂ ਇਲਾਵਾ ਵੱਡੀ ਅਕਾਲੀ ਲੀਡਰਸ਼ਿਪ ਨੇ ਵੀ ਦਸਤਕ ਦਿੱਤੀ ਅਤੇ ਲੋਕਾਂ ਦੀਆਂ ਆ ਰਹੀਆਂ ਮੁਸ਼ਕਲਾਂ ਦੇ ਹੱਲ ਕਰਵਾਉਣ ਲਈ ਉਹਨਾਂ ਨੂੰ ਹਾਂ ਦਾ ਨਾਅਰਾ ਮਾਰਿਆ ਅਤੇ ਸ਼੍ਰੋਮਣੀ ਅਕਾਲੀ ਦਲ ਦੀ ਵੱਡੀ ਜਿੱਤ ਤੇ ਪ੍ਰਾਪਤੀ ਲਈ ਲੋਕਾਂ ਨੂੰ ਤੱਕੜੀ ਨੂੰ ਵੋਟ ਪਾਉਣ ਲਈ ਪ੍ਰੇਰਿਤ ਕੀਤਾ। ਸਾਡੇ ਨਾਲ ਇਸ ਸਮੇਂ ਜੁੜੇ ਹਨ ਰਾਜਵਿੰਦਰ ਸਿੰਘ। ਆਓ ਆਪਾਂ ਉਹਨਾਂ ਤੋਂ ਜਾਣਦੇ ਹਾਂ ਕਿ ਕਿਵੇਂ ਚੱਲ ਰਹੀ ਹੈ ਉਹਨਾਂ ਦੀ ਰਾਜਨੀਤੀ।
ਗੱਲ ਸੁਣੋ, ਅਸੀਂ ਭੁੱਲੇ, ਮੈਂ ਤੁਹਾਨੂੰ ਫੋਨ ਲਾਇਆ ਸੀ, ਨਹੀਂ ਭੁੱਲੇ। ਤੁਸੀਂ ਜਿੱਦੇ ਕਹੋਗੇ ਤੁਹਾਡੇ ਘਰੇ ਚਾਹ ਪੀ।
ਕਿੰਨੇ ਨੰਬਰ? ਤੁਸੀਂ ਹੋਰ ਨਾ ਆਜੋ।
ਚਲੋ ਮੈਂ ਖੜ ਗਿਆ ਜੀ।
ਸੁਸ਼ੋਭਿਤ ਮੇਰੇ ਅਤੀ ਸਤਿਕਾਰਯੋਗ ਵੱਡੇ ਵੀਰ ਸਰਦਾਰ ਬਲਜਿੰਦਰ ਸਿੰਘ ਜੀ ਮੱਖਣ ਬਰਾੜ ਸਾਹਿਬ, ਉਹਨਾਂ ਦੇ ਨਾਲ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ, ਸ਼੍ਰੀ ਖਣਮੁਖ ਭਾਰਤੀ ਜੀ, ਸਤਿਕਾਰਯੋਗ ਬੀਬਾ ਜਸਵਿੰਦਰ ਕੌਰ ਧਾਲੀਵਾਲ ਜੀ, ਸਰਦਾਰ ਪ੍ਰੀਤਮ ਸਿੰਘ ਜੀ ਸਾਬਕਾ ਚੇਅਰਮੈਨ ਸਾਹਿਬ ਔਰ ਬਹੁਤ ਹੀ ਸਤਿਕਾਰਯੋਗ ਸ਼੍ਰੋਮਣੀ ਅਕਾਲੀ ਦਲ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਅਮਰਜੀਤ ਸਿੰਘ ਜੀ ਲੰਡੇਕੇ, ਬਹੁਤ ਹੀ ਸਤਿਕਾਰਯੋਗ ਇਸ ਨਗਰ ਦੇ ਸਾਰੇ ਹੀ ਸੀਨੀਅਰ ਅਕਾਲੀ ਆਗੂ ਬਾਈ ਧੀਰਾ ਜੀ ਔਰ ਸਾਰੇ ਹੀ ਇਸ ਸਰਕਲ ਦੇ ਜੁਝਾਰੂ ਵਰਕਰੋ, ਬਜ਼ੁਰਗ ਸਾਹਿਬਾਨ ਔਰ ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਆਓ ਫਤਿਹ ਦੀ ਸਾਂਝ ਪਾਈਏ, ਬੁਲਾਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਇਸ ਗੱਲ ਦੀ ਤੁਹਾਡੇ ਤੋਂ ਮਾਫੀ ਚਾਹੁੰਦੇ ਹਾਂ ਕਿ ਦਿੱਤੇ ਹੋਏ ਸਮੇਂ ਤੋਂ ਕੁਝ ਦੇਰ ਜਿਹੜਾ ਅਸੀਂ ਲੇਟ ਪਹੁੰਚੇ ਹਾਂ। ਤੁਹਾਡਾ ਸਾਰਿਆਂ ਦਾ ਬੜਾ ਕੀਮਤੀ ਸਮਾਂ ਹੈ, ਸਾਨੂੰ ਉਸ ਸਮੇਂ ਦੀ ਵੀ ਕਦਰ ਹੈ। ਤਾਂ ਆਪਾਂ ਮੇਨ ਗੱਲ ਦੇ ਉੱਤੇ ਆਉਂਦੇ ਹਾਂ। ਮੇਨ ਗੱਲ ਜਿਹੜੀ ਉਹ ਇਹ ਹੈ ਕਿ ਆਪਾਂ ਨੂੰ ਪਤਾ ਹੈ ਕਿ ਸ਼੍ਰੋਮਣੀ ਅਕਾਲੀ ਦਲ ਪੰਜਾਬ ਦੀ ਖੇਤਰੀ ਪਾਰਟੀ ਹੈ ਔਰ ਹਮੇਸ਼ਾ ਜਦੋਂ ਵੀ ਪੰਜਾਬ ਦਾ ਵਿਕਾਸ ਹੋਇਆ ਉਹ ਸ਼੍ਰੋਮਣੀ ਅਕਾਲੀ ਦਲ ਦੇ ਵੇਲੇ ਹੋਇਆ। ਬਾਕੀ ਪਾਰਟੀਆਂ ਜਿਹੜੀਆਂ ਉਹ ਦਿੱਲੀ ਤੋਂ ਚੱਲਣ ਵਾਲੀਆਂ ਪਾਰਟੀਆਂ ਨੇ, ਜਿਨ੍ਹਾਂ ਨੂੰ ਪੰਜਾਬ ਜਿਨ੍ਹਾਂ ਦੇ ਲਈ ਇੱਕ ਸਟੇਟ ਹੈ, ਹੋਰ ਕੁਝ ਵੀ ਨਹੀਂ। ਤਾਂ ਇਹ ਹੁਣ ਅਸੀਂ ਫੈਸਲਾ ਕਰਨਾ ਹੈ ਕਿ ਅਸੀਂ ਜੇ ਪੰਜਾਬ ਨੂੰ ਤਰੱਕੀ ਦੇ ਰਾਹਾਂ ਦੇ ਉੱਤੇ ਦੌੜਦੇ ਦੇਖਣਾ ਚਾਹੁੰਦੇ ਹਾਂ, ਜੇ ਅਸੀਂ ਪੰਜਾਬ ਦੇ ਸਰਵਪੱਖੀ ਵਿਕਾਸ ਨੂੰ ਮਾਣਨਾ ਚਾਹੁੰਦੇ ਹਾਂ, ਤਾਂ ਸਾਨੂੰ ਖੇਤਰੀ ਪਾਰਟੀ ਸ਼੍ਰੋਮਣੀ ਅਕਾਲੀ ਦਲ ਨੂੰ ਤਕੜਾ ਕਰਨਾ ਅਤੀ ਜ਼ਰੂਰੀ ਹੈ। ਇਹ ਅੱਜ ਸਮੇਂ ਦੀ ਲੋੜ ਹੈ। ਤਾਂ ਜਿਵੇਂ ਮੇਰੇ ਤੋਂ ਪਹਿਲਾਂ ਬਰਾੜ ਸਾਹਿਬ ਨੇ ਤੁਹਾਡੇ ਨਾਲ ਵਿਚਾਰ ਸਾਂਝੇ ਕੀਤੇ, ਕਿ ਦਾਸ ਤੁਹਾਡੇ ਆਪਣੇ ਪਰਿਵਾਰ ਦਾ ਪਰਖਿਆ ਹੋਇਆ ਬੱਚਾ ਹੈ ਔਰ ਮੋਗੇ ਜ਼ਿਲ੍ਹੇ ਦੇ ਵਿੱਚ ਇਹ ਪਾਰਟੀ ਨੇ ਟਿਕਟ ਦੇ ਕੇ ਨਵਾਜਿਆ ਹੈ। ਮੋਗੇ ਖਾਸ ਸ਼ਹਿਰ ਦੇ ਵਿੱਚ ਰਿਹਾਇਸ਼ ਹੈ, ਧਰਮਕੋਟ ਹਲਕਾ, ਔਰ ਇਹ ਨਿਹਾਲੇ ਵਾਲੇ ਹਲਕੇ ਦੇ ਵਿੱਚ ਰਿਸ਼ਤੇਦਾਰੀਆਂ ਨੇ। ਤਾਂ ਮੈਂ ਤੁਹਾਨੂੰ ਇਹ ਅਪੀਲ ਕਰਨੀ ਚਾਹੁੰਦਾ ਕਿ ਜਿਵੇਂ ਬਾਈ ਜੀ ਨੇ ਕਿਹਾ ਕਿ ਤੁਹਾਡਾ ਤਾਂ ਮੈਂ ਆਪਦਾ ਬੱਚਾ, ਜਿਵੇਂ ਮਰਜ਼ੀ ਲਈ ਫਿਰਿਆ ਜੇ, ਤੁਹਾਡੇ ਨੂੰ ਇੱਕ ਖਾਸ ਹੱਕ ਹੋਏਗਾ ਮੇਰੇ ਤੇ, ਔਰ ਜਿਸ ਹੱਕ ਔਰ ਜ਼ਿੰਮੇਵਾਰੀ ਨੂੰ ਮੈਂ, ਫਰਜ਼ਾਂ ਨੂੰ ਮੈਂ ਅਦਾ ਕਰਨ ਦੀ ਪੂਰੀ ਕੋਸ਼ਿਸ਼ ਵੀ ਕਰਾਂਗਾ। ਬਾਈ ਜੀ ਔਰ ਮੈਂ ਔਰ ਇਸ ਹਲਕੇ ਦੇ ਮੁੱਖ ਸੇਵਾਦਾਰ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ, ਅਸੀਂ ਰਲ ਕੇ ਇਸ ਹਲਕੇ ਦੀ ਬਿਹਤਰੀ ਵਾਸਤੇ, ਇਸ ਦੇ ਸਰਵਪੱਖੀ ਵਿਕਾਸ ਵਾਸਤੇ ਅਸੀਂ ਰਲ ਕੇ ਦਿਨ ਰਾਤ ਇੱਕ ਕਰਾਂਗੇ ਔਰ ਹਰ ਇੱਕ ਖੁਸ਼ੀ ਗਮੀ ਦੇ ਵਿੱਚ ਹਾਜ਼ਰ ਰਵਾਂਗੇ। ਜਿਹੜੇ ਮੁੱਦੇ ਲੋਕ ਸਭਾ ਦੇ ਵਿੱਚ ਉਠਾਏ ਜਾਣੇ ਅਤੇ ਲੋੜੀਂਦੇ ਨੇ ਸਾਡੇ ਫਰੀਦਕੋਟ ਲੋਕ ਸਭਾ ਹਲਕੇ ਦੇ, ਉਹਨਾਂ ਮੁੱਦਿਆਂ ਨੂੰ ਸੰਜੀਦਗੀ ਦੇ ਨਾਲ, ਦਲੀਲ ਦੇ ਨਾਲ ਉਠਾਇਆ ਜਾਏਗਾ ਔਰ ਉਹਨਾਂ ਦਾ ਵਾਜਬ ਹੱਲ ਕਰਵਾਇਆ ਜਾਏਗਾ। ਤਾਂ ਤੁਹਾਡੇ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ। ਇੱਕ ਜੂਨ ਨੂੰ ਪੰਜਾਬ ਦੇ ਇਸ ਹੋਣ ਵਾਲੇ ਭਵਿੱਖ ਦੇ ਫੈਸਲੇ ਦੇ ਵਿੱਚ ਕਿਰਪਾ ਕਰਿਓ ਸਾਰੇ ਤਕੜੇ ਹੋ ਕੇ ਸ਼੍ਰੋਮਣੀ ਅਕਾਲੀ ਦਲ ਦੇ ਚੋਣ ਨਿਸ਼ਾਨ ਤੱਕੜੀ ਦਾ ਬਟਨ ਦੱਬ ਕੇ ਪਾਰਟੀ ਨੂੰ ਤਕੜੇ ਕਰਨਾ ਤਾਂ ਕਿ ਪੰਜਾਬ।
ਜੀ, ਅੱਜ ਦੇ ਸਮਾਗਮ ਬਾਰੇ ਦਿਓ ਜਾਣਕਾਰੀ।
ਅੱਜ ਨਿਹਾਲ ਸਿੰਘ ਵਾਲਾ ਹਲਕੇ ਦੇ ਚੂਹੜਚੱਕ ਪਿੰਡ ਦੇ ਵਿੱਚ ਸਾਡੇ ਵਰਕਰਾਂ ਦਾ ਔਰ ਲੋਕਾਂ ਦਾ ਜਿਹੜਾ ਇਕੱਠ ਹੋਇਆ, ਜਿਸ ਦੇ ਵਿੱਚ ਇਸ ਹਲਕੇ ਦੇ ਇੰਚਾਰਜ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ ਸਾਹਿਬ ਔਰ ਸਰਦਾਰ ਬਰਜਿੰਦਰ ਸਿੰਘ ਜੀ ਮੱਖਣ ਬਰਾੜ ਸਾਹਿਬ, ਇਹਨਾਂ ਸਾਰਿਆਂ ਦੀ ਯੋਗ ਅਗਵਾਈ ਹੇਠ ਸਾਰਿਆਂ ਦੇ ਨਾਲ ਵਿਚਾਰ ਵਟਾਂਦਰੇ ਹੋਏ ਔਰ ਸ਼੍ਰੋਮਣੀ ਅਕਾਲੀ ਦਲ ਦੇ ਹੱਕ ਦੇ ਵਿੱਚ ਫਤਵਾ ਦੇਣ ਲਈ ਸਾਰਿਆਂ ਨੂੰ ਅਪੀਲ ਕੀਤੀ ਗਈ।
ਚੇਅਰਮੈਨ ਸਾਹਿਬ, ਅੱਜ ਦੇ ਸਮਾਗਮ ਬਾਰੇ ਦਿਓ ਜਾਣਕਾਰੀ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਸਾਡਾ ਬਹੁਤ ਹੀ ਵਡਭਾਗਾ ਦਿਨ ਹੈ ਨਗਰ ਚੂਹੜਚੱਕ ਲਈ, ਕਿਉਂਕਿ ਅੱਜ ਸਾਡੇ ਹਲਕਾ ਫਰੀਦਕੋਟ ਤੋਂ ਰਾਜਵਿੰਦਰ ਸਿੰਘ ਜੀ ਧਰਮਕੋਟ, ਸੁਪੁੱਤਰ ਸਰਦਾਰ ਸੀਤਲ ਸਿੰਘ ਜੀ ਧਰਮਕੋਟ, ਜਿਹੜੇ ਕਿ ਤਿੰਨ ਵਾਰ ਐਮ ਐਲ ਏ ਰਹਿ ਚੁੱਕੇ ਧਰਮਕੋਟ ਹਲਕੇ 'ਚ, ਉਹਨਾਂ ਦੇ ਸੁਪੁੱਤਰ ਸਾਡੇ ਨਗਰ ਵਿਖੇ ਚੂਹੜਚੱਕ ਵਿਖੇ ਵੋਟਾਂ ਮੰਗਣ ਦੇ ਸੰਬੰਧ 'ਚ ਆਏ ਆ। ਉਹਨਾਂ ਦੇ ਨਾਲ ਸ਼੍ਰੀ ਮੱਖਣ ਬਰਾੜ ਬਰਜਿੰਦਰ ਸਿੰਘ ਜੀ ਔਰ ਨਾਲ ਅਮਰਜੀਤ ਸਿੰਘ ਜੀ ਲੰਡੇ ਕੇ ਮੋਗੇ ਵਾਲੇ ਔਰ ਸਰਦਾਰ ਬਲਦੇਵ ਸਿੰਘ ਜੀ ਮਾਣੂਕੇ, ਜਿਨ੍ਹਾਂ ਨੇ ਉਪਰਾਲਾ ਕਰਾਇਆ ਸੀ ਹਲਕੇ ਦਾ, ਸਾਡੇ ਨਗਰ ਦਾ, ਔਰ ਉਹਨਾਂ ਨੂੰ ਸਾਰੀ ਸੰਗਤ ਨੇ, ਨਗਰ ਚੂਹੜਚੱਕ ਦੀਆਂ ਬੀਬੀਆਂ ਔਰ ਬਜ਼ੁਰਗ, ਮੁੰਡੇ, ਲੜਕੇ, ਉਹ ਜਿਨ੍ਹਾਂ ਨੇ ਗਏ ਉਹਨਾਂ ਨੂੰ ਜੀ ਆਇਆਂ ਕਿਹਾ, ਭਰਵਾਂ ਸਵਾਗਤ ਕੀਤਾ, ਕਿਉਂਕਿ ਜਦੋਂ ਦੀ ਝਾੜੂ ਸਰਕਾਰ ਬਣੀ ਆ, ਢਾਈ ਤਿੰਨ ਦੋ ਢਾਈ ਸਾਲ ਹੋ ਗਏ, ਉਦੋਂ ਦਾ ਲੋਕਾਂ ਦੇ ਨੱਕ 'ਚ ਦਮ ਲਿਆਂਦਾ ਪਿਆ, ਕਿਉਂਕਿ ਇਹਨਾਂ ਨੇ ਕਿਹਾ ਸੀ ਅਸੀਂ ਹਜ਼ਾਰ ਹਜ਼ਾਰ ਰੁਪਇਆ ਹਰੇਕ ਬੀਬੀ ਨੂੰ ਦੇਵਾਂਗੇ ਰਸੋਈ ਗੈਸ, ਰਸੋਈ ਖਰਚਾ। ਉਹ ਤਾਂ ਕੀ ਦੇਣਾ ਸੀ, ਜਿਹੜੇ ਲੱਗੇ ਸੀ ਉਹ ਵੀ ਖੋਹ ਲਏ, ਕਿਉਂਕਿ ਸਾਡੀ ਕਣਕ ਬੰਦ ਕਰਤੀ, ਸਾਡੀ ਨਹੀਂ ਸਾਡੇ ਗਰੀਬਾਂ ਦੀ, ਜਿਹੜੇ ਸਾਡੇ ਗਰੀਬ ਪਰਿਵਾਰ ਆ ਜਿਨ੍ਹਾਂ ਦੇ ਨੀਲੇ ਕਾਰਡ ਬਣੇ ਸੀ, ਇਹਨਾਂ ਨੇ ਪਤਾ ਨਹੀਂ ਕਿੰਨੇ ਹਜ਼ਾਰ ਨੀਲੇ ਕਾਰਡ ਕੱਟਤੇ ਸੀ। ਆ ਵੋਟਾਂ ਦੇ ਕੇ ਯੂ ਟਰਨ ਮਾਰਿਆ ਇਹਨਾਂ ਨੇ, ਯੂ ਟਰਨ ਮਾਰ ਕੇ ਦੁਬਾਰਾ ਫਿਰ ਚਾਲੂ ਕਰਦੇ, ਹੁਣ ਕੱਟਣਗੇ ਇਲੈਕਸ਼ਨ ਤੋਂ ਬਾਅਦ। ਮੈਂ ਵਾਅਦਾ ਕਰਦਾ ਲੋਕਾਂ ਨਾਲ, ਦੇਖਿਓ ਤੁਹਾਡੇ ਸਾਹਮਣੇ ਤਜਰਬਾ ਇਹ, ਇਹ ਨੀਲੇ ਕਾਰਡ ਫਿਰ ਕੱਟੇ ਜਾਣੇ ਆ, ਕਿਉਂਕਿ ਇਹਨਾਂ ਕੋਲ ਕਣਕ ਦੇਣ ਨੂੰ ਸਰਮਾਇਆ ਹੈ ਨਹੀਂ। ਸਰਮਾਇਆ ਕਿੱਥੇ ਜਾਂਦਾ? ਕੇਜਰੀਵਾਲ ਦੇ ਪਿੱਛੇ, ਦੂਜੀਆਂ ਸਟੇਟਾਂ 'ਚ ਜਹਾਜ਼ ਦੇ ਖਰਚੇ, ਇਹਨਾਂ ਦੇ ਆਪਦੇ ਆਉਣ ਜਾਣ ਦੇ ਖਰਚੇ। ਜਿਹੜਾ ਕਦੇ ਮਰੂਤੀ ਕਾਰ ਤੇ ਹੁੰਦਾ ਸੀ ਭਗਵੰਤ ਮਾਨ, ਅੱਜ ਉਹ ਜਹਾਜ਼ ਤੋਂ ਬਿਨਾਂ ਗੱਲ ਨਹੀਂ ਕਰਦਾ ਉਹ ਬੰਦਾ। ਹੁਣ ਕਿਹਦੀ ਕਿਹਦੀ ਗੱਲ ਕਰੀਏ? ਉਹ ਕੇਜਰੀਵਾਲ, ਉਹ ਜਿਹੜਾ ਦਿੱਲੀ ਘਰ ਧਰਨਾ ਲੱਗਾ ਸੀ, ਉਹ ਚੋਂ ਇਹ ਨਿਕਲੀ ਹੋਈ ਪੂਛ ਆ ਇਹ। ਔਰ ਐਡਾ ਮਾੜਾ ਬੰਦਾ ਇੰਡੀਆ ਲਈ, ਐਡਾ ਤੇਜ਼ ਲਾਲਾ ਇਹ, ਇਹਨੇ ਬੇੜਾ ਗਰਕ ਕਰਤਾ ਪੰਜਾਬ ਦਾ, ਕਿਉਂਕਿ ਭਗਵੰਤ ਮਾਨ ਦੇ ਹੱਥ ਕੁਝ ਨਹੀਂ ਹੈ, ਸਾਰੀ ਪਾਵਰ ਉਹਦੀ ਆ, ਉਹ ਆਪਦੀ ਮਰਜ਼ੀ ਕਰਾਉਂਦਾ ਇਹ ਤੋਂ। ਔਰ ਇਹ ਉਹਨਾਂ ਦੇ ਗੋਡੇ ਫੜ ਕੇ ਬੈਠਾ, ਪੈਰੀਂ ਹੱਥ ਲਾ ਕੇ ਬੈਠਾ। ਮੈਂ ਬਹੁਤਾ ਸਮਾਂ ਨਹੀਂ ਲੈਣਾ, ਸਾਰੀਆਂ ਸੰਗਤਾਂ ਦਾ ਮੈਂ ਧੰਨਵਾਦ ਕਰਦਾ, ਕਿਉਂਕਿ ਜਿਨ੍ਹਾਂ ਨੇ ਇਸ ਸਮੇਂ ਦੇ ਵਿੱਚ ਆ ਕੇ ਹਾਜ਼ਰੀ ਲਵਾਈ, ਸਹਿਯੋਗ ਦਿੱਤਾ। ਸਾਰੀਆਂ ਸੰਗਤਾਂ ਨੇ ਤਹੱਈਆ ਕੀਤਾ, ਵਾਅਦਾ ਕੀਤਾ ਕਿ ਅਸੀਂ ਵੱਧ ਚੜ੍ਹ ਕੇ ਵੋਟਾਂ ਪਾਵਾਂਗੇ ਔਰ ਰਾਜਵਿੰਦਰ ਸਿੰਘ ਧਰਮਕੋਟ ਨੂੰ ਵੱਧ ਤੋਂ ਵੱਧ ਜਿਤਾ ਦਾਂਗੇ, ਤੱਕੜੀ ਦਾ ਮੋਹਰ ਮੋਹਰ ਲਾ ਕੇ ਜਿਤਾਵਾਂਗੇ ਇਹਨਾਂ ਨੂੰ। ਸਾਰਿਆਂ ਨੇ ਨਾਅਰੇ ਲਾਏ, ਸਰਦਾਰ ਪ੍ਰਕਾਸ਼ ਸਿੰਘ ਬਾਦਲ ਜਿੰਦਾਬਾਦ, ਸ਼੍ਰੋਮਣੀ ਅਕਾਲੀ ਦਲ ਜਿੰਦਾਬਾਦ, ਸਰਦਾਰ ਸੁਖਬੀਰ ਸਿੰਘ ਬਾਦਲ ਜਿੰਦਾਬਾਦ। ਨਾਲ ਮੱਖਣ ਬਰਾੜ ਜੀ ਆਏ ਸੀ, ਅਮਰਜੀਤ ਸਿੰਘ ਲੰਡੇਕੇ, ਔਰ ਜਿੰਨੇ ਵੀ ਸਤਿਕਾਰਯੋਗ ਲੀਡਰ ਆਏ, ਭਾਰਤੀ ਖਮਕ ਭਾਰਤੀ ਜੀ, ਔਰ ਜਿੰਨੇ ਵੀ ਲੀਡਰ ਆਏ, ਸਾਰਿਆਂ ਦਾ ਧੰਨਵਾਦ। ਫਤਿਹ ਬੁਲਾਉਣਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।